ਆਰੀ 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 ਤੇ ਵਿੱਚ ਜਗਰਾਵਾਂ ਦੇ ਕਹਿੰਦੇ ਲੱਗਦੀ ਰੋਸ਼ਨੀ ਭਾਰੀ। ਸੋ ਦੋਸਤੋ, ਸ਼ਹਿਰ ਜਗਰਾਉਂ ਤੇ ਜਿੱਥੇ ਰੌਸ਼ਨੀ ਦਾ ਮੇਲਾ ਜਿਹੜਾ ਅਸੀਂ ਛੋਟੇ ਹੁੰਦੇ ਕਿਤਾਬਾਂ ਦੇ ਵਿੱਚ ਪੜ੍ਹਦੇ ਹੁੰਦੇ ਸੀ, ਦਸਵੀਂ ਦਾ ਸਿਲੇਬਸ ਸੀਗਾ ਮੇਰੇ ਖਿਆਲ ਨਾਲ, ਤੇ ਉਹਦੇ ਵਿੱਚ ਇੱਕ ਇਹ ਜਿਹੜਾ ਪੰਜਾਬ ਦੇ ਮੇਲਿਆਂ ਦਾ ਚੈਪਟਰ ਸੀਗਾ ਤਾਂ ਉਹਦੇ ਵਿੱਚ ਇਸ ਰੌਸ਼ਨੀ ਦੇ ਮੇਲੇ ਦਾ ਜ਼ਿਕਰ ਆਉਂਦਾ ਸੀ, ਜਿਵੇਂ ਕਿ ਜਰਗ ਦਾ ਮੇਲਾ ਤੇ ਹੋਰ ਪੰਜਾਬ ਦੇ ਵਿੱਚ ਜਿਵੇਂ ਮਾਘੀ ਦਾ ਮੇਲਾ ਤੇ ਇਸ ਤਰ੍ਹਾਂ ਜਿਹੜੇ ਮਸ਼ਹੂਰ ਵੱਡੇ ਮੇਲੇ ਨੇ, ਛਪਾਰ ਦਾ ਮੇਲਾ, ਤਾਂ ਉਹਨਾਂ ਵਿੱਚੋਂ ਇੱਕ ਮੇਲਾ ਸੀ ਰੌਸ਼ਨੀ ਦਾ ਮੇਲਾ, ਇਹ ਜਿਹੜਾ ਜਗਰਾਉਂ ਦੇ ਵਿੱਚ ਇੱਥੇ ਲੱਗਦਾ। ਤੇ ਕੀ ਹੈ ਇਸ ਮੇਲੇ ਦਾ ਇਤਿਹਾਸ, ਆਓ ਨਾਲ ਨਾਲ ਆਪਾਂ ਗੱਲ ਕਰ ਰਹੇ ਹਾਂ, ਨਾਲ ਨਾਲ ਮੈਂ ਤੁਹਾਨੂੰ ਦਿਖਾਉਣਾ ਮੇਲਾ ਜਿਹੜਾ ਲੱਗਿਆ ਹੋਇਆ ਇੱਥੇ। ਸੋ ਇਹ ਜਿਹੜੀਆਂ ਦੁਕਾਨਾਂ ਨੇ ਤੁਸੀਂ ਦੋਸਤੋ ਦੇਖ ਸਕਦੇ ਹੋ ਵੀ ਲੱਗ ਚੁੱਕੀਆਂ ਨੇ, ਤੇ ਇਹ ਜਿਹੜਾ ਮੇਲਾ ਇੱਥੇ ਬਹੁਤ ਹੀ ਭਾਰੀ ਮੇਲਾ ਜਿਹੜਾ ਉਹ ਲੱਗਦਾ। ਪੰਜਾਬ ਦੇ ਵੱਡੇ ਮੇਲਿਆਂ ਦੇ ਵਿੱਚ ਇੱਕ ਮੇਲਾ ਜਿਹੜਾ ਇਹ ਰੌਸ਼ਨੀ ਦਾ ਮੇਲਾ ਜਿਹੜਾ ਇੱਥੇ ਮਨਾਇਆ ਜਾਂਦਾ। ਸੋ ਦੋਸਤੋ, ਇਹ ਜਿਹੜਾ ਮੇਲਾ ਮਨਾਇਆ ਜਾਂਦਾ ਜੀ, ਇਹ ਮੁਹਕਮਦੀਨ ਜਿਹੜੇ ਇੱਥੇ ਪੀਰ ਹੋਏ ਨੇ, ਸੋ ਉਹਨਾਂ ਦੀ ਯਾਦ ਵਿੱਚ ਮਨਾਇਆ ਜਾਂਦਾ। ਤੇ ਇਹਦਾ ਇਤਿਹਾਸ ਦੀ ਜੇ ਆਪਾਂ ਗੱਲ ਕਰੀਏ ਤਾਂ ਇੱਥੇ ਕੋਈ ਸੇਠ ਹੋਏ ਨੇ ਜਿਨ੍ਹਾਂ ਨੇ ਜਿਨ੍ਹਾਂ ਦੇ ਕਹਿ ਲਓ ਕਿ ਕੋਈ ਮੰਨਤ ਮੰਗੀ ਸੀ ਤੇ ਉਹਨਾਂ ਦੀ ਉਹ ਮੰਨਤ ਪੂਰੀ ਹੋਣ ਤੇ ਉਹਨਾਂ ਨੇ ਬਈ ਰਾਤ ਨੂੰ ਇਸ ਜਗ੍ਹਾ ਦੇ ਉੱਪਰ ਕਹਿ ਲਓ ਦੀਪਮਾਲਾ ਕੀਤੀ ਬਹੁਤ ਵੱਡੇ ਲੈਵਲ ਤੇ। ਤਾਂ ਉਸ ਸਮੇਂ ਜਿਹੜਾ ਇਹ ਜਗ੍ਹਾ ਹਨੇਰੀ ਜਗ੍ਹਾ ਜਿਹੜੀ ਸੀਗੀ, ਤਾਂ ਉਸ ਜਵੇ ਸਮੇਂ ਇੰਨੀ ਜ਼ਿਆਦਾ ਇਹ ਜਗਮਗ ਜਗਮਗ ਹੋਈ ਕਿ ਜਿਹੜਾ ਇੱਥੇ ਰੋਸ਼ਨੀ ਹੀ ਰੋਸ਼ਨੀ ਹੋ ਗਈ। ਤਾਂ ਲੋਕਾਂ ਨੇ ਉਸ ਸਮੇਂ ਇਹ ਕਿਹਾ ਸੀ ਕਿ ਵੀ ਅੱਜ ਤਾਂ ਇੱਦਾਂ ਲੱਗ ਰਿਹਾ ਵੀ ਜਿਵੇਂ ਰੋਸ਼ਨੀ ਦਾ ਜਿਹੜਾ ਉਹ ਮੇਲਾ ਹੀ ਲੱਗ ਗਿਆ ਹੋਵੇ। ਸੋ ਉਸ ਜਿਹੜੀ ਸ਼ੁਰੂਆਤ ਉਸ ਟਾਈਮ ਤੋਂ ਇਹ ਹੋਈ ਇਸ ਮੇਲੇ ਦੀ, ਤੇ ਅੱਜ ਵੀ ਜਿਹੜਾ ਇਸ ਮੇਲੇ ਨੂੰ ਰੋਸ਼ਨੀ ਦੇ ਮੇਲੇ ਦੇ ਨਾਲ ਨਾਲ ਜਾਣਿਆ ਜਾਂਦਾ ਹੈ। ਸੋ ਇਹ ਹੈ ਜੀ ਬਾਬਾ ਮੋਹਕਮਦੀਨ ਜੀ ਦਾ ਸਥਾਨ, ਜਿੱਥੇ ਸੰਗਤਾਂ ਬੜੀ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਮੱਥਾ ਟੇਕਦੀਆਂ ਨੇ, ਹਾਜ਼ਰੀ ਲਵਾਉਂਦੀਆਂ ਨੇ।
ਇਹ ਵੀਰ ਹੁਣੀ ਨੇ ਜੀ ਇੱਥੇ ਮਠਿਆਈ ਦੀ ਸ਼ਾਪ। ਇਹਨਾਂ ਨੇ ਦੇਖੋ ਬੜੀਆਂ ਵਧੀਆ ਵਧੀਆ ਜਿਹੜੀਆਂ ਮਠਿਆਈਆਂ ਅਲੱਗ-ਅਲੱਗ ਤਰ੍ਹਾਂ ਦੀਆਂ ਬਣਾ ਕੇ ਇਹਨਾਂ ਨੇ ਰੱਖੀਆਂ, ਬੜੀਆਂ ਸੋਹਣੀਆਂ ਲੱਗਦੀਆਂ ਨੇ ਇਹ। ਵਾਹ ਜੀ ਵਾਹ। ਕੀ ਕਹਿੰਦੇ ਜੀ ਇਹਨਾਂ ਨੂੰ?
ਖਜਲਾ ਖਜਲਾ।
ਕਜਲਾ। ਠੀਕ ਹੈ ਜੀ, ਠੀਕ ਆ। ਤੇ ਆਹ ਗੁੜ ਦੇ ਆ ਇਹ?
ਇਹ ਗੁੜ ਵਾਲੀ ਆ ਜੀ।
ਅੱਛਾ।
ਆਹ ਖੋਏ ਵਾਲੀ ਆ।
ਅੱਛਾ।
ਆਹ ਖੰਡ ਵਾਲੀ ਆ।
ਠੀਕ ਆ ਜੀ, ਠੀਕ ਆ। ਤੇ ਆਹ ਬਰਫੀ ਬੜੇ ਵਧੀਆ ਤੁਸੀਂ ਅਲੱਗ-ਅਲੱਗ ਰੰਗ ਦੀ ਬਣਾ ਕੇ ਰੱਖੀ ਹੋਈ ਹੈ।
ਹਾਂਜੀ, ਇਹ ਸੂਜੀ ਵਾਲੀ ਆ ਜੀ।
ਸੂਜੀ ਦੀ ਬਰਫੀ, ਠੀਕ ਆ। ਚਲੋ ਬਹੁਤ ਵਧੀਆ ਵੀ। ਤੇ ਆਓ ਚੱਲਦੇ ਹਾਂ ਅੱਗੇ। ਸੋ ਜਿਹੜੀਆਂ ਇੱਥੇ ਮੇਲੇ ਦੇ ਵਿੱਚ ਸੰਗਤਾਂ ਨੇ ਮੱਥਾ ਟੇਕਣ ਵਾਲੀਆਂ, ਉਹ ਬਹੁਤ ਭਾਰੀ ਗਿਣਤੀ ਦੇ ਵਿੱਚ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਸ਼ਾਮ ਤੱਕ ਜਿਹੜਾ ਇਹ ਮੇਲਾ ਪੂਰੀ ਤਰ੍ਹਾਂ ਭਰ ਜਾਊਗਾ। ਤੇ ਤੁਸੀਂ ਹੁਣ ਆਓ ਦੇਖਦੇ ਆ ਜੀ ਮੇਲੇ ਦੇ ਰੰਗ ਦੇਖਦੇ ਆ। ਮਾਰਕੀਟ ਜਿਹੜੀ ਲੱਗੀ ਹੋਈ ਹੈ ਇਸ ਮੇਲੇ ਦੇ ਵਿੱਚ ਤੇ ਪੂਰਾ ਬਾਜ਼ਾਰ ਜਿਹੜਾ ਮੈਂ ਕਿਹਾ ਜੀ ਸਜਿਆ ਪਿਆ।
ਜੀ ਪਿਆਰਿਓ,
ਸਤਿ ਸ਼੍ਰੀ ਅਕਾਲ ਜੀ। ਤੇ ਬਾਬਾ ਜੀ ਨੂੰ ਪੁੱਛਣ ਦੀ ਕੋਸ਼ਿਸ਼ ਕਰਦੇ ਆ ਜੀ ਇਸ ਮੇਲੇ ਦਾ ਇਤਿਹਾਸ। ਬਾਬਾ ਜੀ, ਜਿਹੜਾ ਮੇਲਾ ਲੱਗਦਾ ਇਹਨੂੰ ਰੌਸ਼ਨੀ ਦਾ ਮੇਲਾ ਕਿਉਂ ਕਹਿੰਦੇ ਜੀ? ਕੁਛ ਜਾਣਕਾਰੀ ਦਿਓ ਇਹਦੇ ਬਾਰੇ।
ਰੋਸ਼ਨੀ ਮੈਂ ਜਿਵੇਂ ਮਹਾਂਪੁਰਸ਼ਾਂ ਜੋ ਇਹ ਉਹਨਾਂ ਦੇ ਰੋਸ਼ਨੀ ਸੀ, ਪ੍ਰਕਾਸ਼ ਸੀ, ਉਹ ਰੋਸ਼ਨੀ ਕਹਿੰਦੇ ਆ।
ਅੱਛਾ ਜੀ,
ਉਹ ਮੁੱਖ ਦੀ ਪਾਤਸ਼ਾਹ ਮਹਾਂਪੁਰਸ਼ ਸੀ ਪੂਰੇ, ਤੇ ਉਹਨਾਂ ਦਾ ਰੋਸ਼ਨੀ ਮੈਂ ਪ੍ਰਕਾਸ਼, ਉਹ ਪ੍ਰਕਾਸ਼ ਹੈ।
ਠੀਕ ਹੈ ਜੀ। ਜੀ ਠੀਕ ਹੈ ਜੀ। ਤੇ ਆਹ ਇਹ ਆ ਵੀ ਦੋਸਤ ਇੱਥੇ ਮੇਲਾ ਦਾ ਮੇਲਾ ਦੇਖਦੇ ਫਿਰਦੇ ਨੇ। ਦੋਸਤ ਕਿੱਥੋਂ ਆਏ ਵੀਰ?
ਸ਼ੇਰਪੁਰ ਕਦੇ।
ਆਪਾਂ ਹੀ ਸ਼ੇਰਪੁਰ ਕਲਾਂ ਤੋਂ ਜੀ।
ਸ਼ੇਰਪੁਰ ਕਲਾਂ।
ਹਾਂਜੀ।
ਸ਼ੇਰਪੁਰਾ ਲਾਗੇ ਆਈ ਲੈਣ ਨਾਲ ਜੀ।
ਅੱਛਾ, ਠੀਕ ਹੈ, ਠੀਕ ਆ। ਤੇ ਮੇਲਾ ਦੇਖਣਾ ਹੈ ਫਿਰ?
ਹਾਂਜੀ।
ਹਾਂਜੀ, ਮੇਲਾ ਦੇਖਣਾ ਇਹ ਭਰਿਆ ਨਹੀਂ ਨਾ ਯਾਰ ਮੇਲਾ ਯਾਰ।
ਹਾਲੇ ਭਰਿਆ ਨਹੀਂ ਮੇਲਾ, ਹਾਲੇ ਭਰ ਜੂਗਾ ਕਿਉਂਕਿ ਅੱਜ ਪਹਿਲਾ ਦਿਨ ਹੈ ਮੇਲੇ ਦਾ ਤੇ ਇਹ
ਹਾਂਜੀ।
ਪਹਿਲਾ ਦਿਨ ਹੈ ਇਹਦਾ।
ਹਨਾ, ਤੇ ਚੌਵੀ, ਪੱਚੀ ਤੇ ਛੱਬੀ ਦਾ ਮੇਲਾ ਨਾ ਇਹ।
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਸਰ।
ਠੀਕ ਹੈ ਜੀ, ਠੀਕ ਆ।
ਇਹ ਪਹਿਲਾ ਦਿਨ ਹੈ, ਪਹਿਲਾ ਦਿਨ ਹੈ ਜੀ।
ਅੱਜ ਪਹਿਲਾ ਦਿਨ ਆ।
ਇਹ ਚੰਡੋਲ ਵੀ ਨੇ ਖਾਸ ਨਹੀਂ ਲੱਗੇ ਹੋਏ ਜੀ।
ਹਾਂ, ਕੱਲ ਤੱਕ ਜਿਹੜਾ ਮੇਲਾ ਪੂਰੀ ਤਰ੍ਹਾਂ ਭਰ ਜੂਗਾ।
ਤੱਕ ਜਾਣਗੇ ਪੂਰਾ ਭਰ।
ਤੇ ਆਓ ਜੀ ਵੀਰ ਉਹਨਾਂ ਨੂੰ ਪੁੱਛਦੇ ਆ ਵੀ ਇਹ ਮੇਲਾ ਕਿਉਂ ਮਨਾਇਆ। ਅੱਛਾ ਵੀ ਰੋਸ਼ਨੀ ਦਾ ਮੇਲਾ ਕਹਿੰਦੇ ਆ ਇਹਨਾਂ ਨੂੰ, ਕਿਤਾਬਾਂ 'ਚ ਪੜ੍ਹਦੇ ਰਹੇ ਆਪਾਂ ਨਾ ਛੋਟੇ ਹੁੰਦੇ।
ਮੇਰੇ ਹਿਸਾਬ ਨਾਲ ਤੇ ਅਰਜਨ ਵੈਲੀ ਲੜਿਆ ਜੀ ਮੇਰੇ ਹਿਸਾਬ ਨਾਲ ਤਾਂ ਜੀ।
ਅੱਛਾ, ਤੇ ਅਰਜਨ ਵੈਲੀ ਦੇ ਨਾਲ ਰੋਸ਼ਨੀ ਦਾ ਕੀ ਸੰਬੰਧ ਸੀਗਾ ਫਿਰ?
ਹਾਂ,
ਰੋਸ਼ਨੀ ਦਾ ਮੇਲਾ ਕਿਉਂ ਕਹਿੰਦੇ ਇਹਨੂੰ?
ਗੜਾਸੀ ਮਾਰੀ ਸੀ ਇਹਨੇ ਪੈਰ ਜੋੜ ਕੇ।
ਗੜਾਸੀ ਮਾਰੀ ਜੀ ਉਹਨੇ, ਪੈਰ ਜੋੜ ਕੇ ਗੜਾਸੀ ਮਾਰੀ ਉਹ ਬਹੁਤ ਅੱਗਿਓਂ ਮੁੰਡੇ ਆ ਗਏ ਤੇ ਇੱਧਰੋਂ ਹੋ ਗਈ। ਇੱਥੇ ਬਹੁਤ ਲੜਾਈ ਲੜੂਈ ਹੋਈ ਸੀ, ਉਹਦੇ ਕਰਕੇ ਮੇਲਾ ਮਨਾਇਆ ਜਾਂਦਾ ਇੱਥੇ।
ਚਲੋ ਜੀ, ਇਹ ਵੀਰ ਹੋਣਾ ਤੋਂ ਇੱਕ ਨਵਾਂ ਇਤਿਹਾਸ ਇਸ ਮੇਲੇ ਦਾ ਆਪਾਂ ਨੂੰ ਪਤਾ ਲੱਗ ਗਿਆ। ਠੀਕ ਹੈ ਵੀਰੇ, thank you ਜੀ।
ਅਸੀਂ ਤਾਂ ਆਪੇ ਗਾਂਹ ਤੋਂ ਗਾਂਹ ਸੁਣਿਆ ਜੀ, ਤੁਹਾਨੂੰ ਗਾਂਹ ਤੋਂ ਗਾਂਹ ਦੱਸ
ਬਸ ਠੀਕ ਆ, ਹੁਣ ਅੱਗੇ ਜਾ ਕੇ ਥੋੜਾ ਜਿਹਾ ਪੁੱਛਿਓ ਕਿਸੇ ਨੂੰ ਵੀ ਕਿਉਂ ਲੱਗਦਾ ਰੋਸ਼ਨੀ ਦਾ ਮੇਲਾ।
ਪੁੱਛਾਂਗੇ।
ਠੀਕ ਹੈ। ਤੇ ਇਹ ਚੀਜ਼ ਹੈ ਜੀ ਲੋਕਲ, ਆਪਾਂ ਕਿਸੇ ਨੂੰ ਵੀ ਪੁੱਛਦੇ ਆ, ਕਿਸੇ ਨੂੰ ਕੁਛ ਪਤਾ, ਕਿਸੇ ਨੂੰ ਕੁਛ ਪਤਾ, ਕੋਈ ਕਹਿੰਦਾ ਅਰਜਨ ਵੈਲੀ ਕਰਕੇ ਲੱਗਦਾ, ਕੋਈ ਕਿਸੇ ਕਰਕੇ। ਸੋ ਜ਼ਿਆਦਾ ਜਿਹੜਾ ਮੇਲਿਆਂ ਦਾ ਇਤਿਹਾਸ ਆਮ ਜਿਹੜੇ ਲੋਕ ਨੇ ਉਹਨਾਂ ਨੂੰ ਨਹੀਂ ਪਤਾ ਕਰਦਾ, ਨਾ ਅਸੀਂ ਕੋਈ ਬਹੁਤਾ ਜ਼ਿਆਦਾ ਇਹਨੂੰ ਜਾਣਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਸੋ ਮੇਲਾ ਇਸ ਤਰ੍ਹਾਂ ਦੇ ਨਾਲ ਭਰਿਆ ਹੋਇਆ ਜੀ। ਇੱਥੇ ਹਲੇ ਸਟਾਰਟਿੰਗ ਆ, ਸਟਾਰਟਿੰਗ ਦੇ ਵਿੱਚ ਜਿਹੜਾ ਇਹ ਦ- ਸ਼- ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਮੇਲੇ ਦੇ ਵਿੱਚ, ਸੰਗਤਾਂ ਵੱਲੋਂ ਲੰਗਰ ਲਗਾਏ ਗਏ ਨੇ। ਸੋ ਮੇਲੇ ਦੀ ਇਸ ਖੁਸ਼ੀ ਦੇ ਵਿੱਚ ਲੰਗਰ ਸੰਗਤਾਂ ਵੱਲੋਂ ਜਿਹੜੇ ਲਗਾਏ ਗਏ ਨੇ। ਸ਼ਹਿਰ ਜਗਰਾਉਂ ਤੇ ਜਗਰਾਉਂ ਦੇ ਵਿੱਚ ਲੱਗਿਆ ਹੋਇਆ ਇਹ ਮੇਲਾ। ਲਓ ਜੀ, ਸੋ ਇਧਰਲੇ ਪਾਸੇ ਆ ਚੂੜੀਆਂ ਦੀਆਂ ਦੁਕਾਨਾਂ ਦੇ ਨਾਲ ਤੇ ਜਿਹੜੀਆਂ ਹੋਰ ਸ਼ਾਪਸ ਜਿਹੜੀਆਂ ਕਿੰਨੀਆਂ ਖੁੱਲੀਆਂ ਹੋਈਆਂ ਨੇ, ਤੇ ਇਧਰਲੇ ਪਾਸੇ ਵੀ ਅਸੈਸਰੀ ਜਿਹੜੀ ਲੇਡੀਜ਼ ਦੀ, ਉਹਨਾਂ ਦੀਆਂ ਜਿਹੜੀਆਂ ਦੁਕਾਨਾਂ ਜਿਹੜੀਆਂ ਖੁੱਲੀਆਂ ਹੋਈਆਂ ਨੇ। ਸੋ ਮੇਲਾ ਜਿਹੜਾ ਹਲੇ ਸਟਾਰਟ ਹੋ ਰਿਹਾ ਤੇ ਜਿਹਦੀ ਵਜ੍ਹਾ ਕਰਕੇ ਹਲੇ ਬਹੁਤ ਜ਼ਿਆਦਾ ਤਾਂ ਰਸ਼ ਨਹੀਂ ਹੈਗਾ, ਪਰ ਇੱਥੇ ਇੰਨਾ ਜ਼ਿਆਦਾ ਰਸ਼ ਹੋ ਜਾਂਦਾ ਕਿ ਅ, ਪੈਰ ਰੱਖਣ ਨੂੰ ਵੀ ਜਿਹੜੀ ਜਗ੍ਹਾ ਇੱਥੇ ਲੱਭਣੀ ਮੁਸ਼ਕਲ ਹੋ ਜਾਂਦੀ ਹੈ ਦੋਸਤੋ। ਤੇ ਆਓ ਜੀ, ਹੁਣ ਆਪਾਂ ਚੱਲਦੇ ਹਾਂ ਉਸ ਗਰਾਊਂਡ ਵੱਲ ਜਿੱਥੇ ਕਿ ਇਸ ਮੇਲੇ ਦਾ ਆਯੋਜਨ ਕੀਤਾ ਜਾਂਦਾ, ਇਸ ਮੇਲੇ ਨੂੰ ਮਨਾਇਆ ਜਾਂਦਾ। ਤੇ ਇਹ ਉਹ ਗਰਾਊਂਡ ਹੈ ਜੀ ਜਿੱਥੇ ਜਿਹੜਾ ਇਹ ਚੰਡੋਲ, ਪੰਘੂੜੇ ਤੇ ਹੋਰ ਜਿਹੜੀਆਂ ਅ, ਖੇਡਾਂ ਖੂਡਾਂ ਦਾ ਸਮਾਨ ਹੈਗਾ ਉਹ ਇੱਥੇ ਲਗਾਇਆ ਜਾਂਦਾ, ਜਿਵੇਂ ਕਿ ਇਹ ਰਿੰਗ ਹੋ ਗਈ ਜਾਂ ਇਹ ਗਨ ਸ਼ਾਟ ਜਿਹੜੇ ਹੋ ਗਏ। ਸੋ ਇਹ ਚੀਜ਼ਾਂ ਜਿਹੜੀਆਂ ਇੱਥੇ ਲਗਾਈਆਂ ਜਾਂਦੀਆਂ ਨੇ ਤੇ ਇਹ ਇੱਕ ਮੇਲੇ ਦਾ ਮਾਹੌਲ ਜਿਹੜਾ ਇੱਥੇ ਬਣ ਜਾਂਦਾ। ਤੋ ਅੱਜ ਪਹਿਲਾ ਦਿਨ ਆ ਤੇ ਜਿਹੜੀ ਲੋਕ ਨੇ ਇੱਥੇ ਆਉਣਾ ਸ਼ੁਰੂ ਹੋ ਚੁੱਕੇ ਨੇ ਤੇ ਹੁਣ ਬਸ ਇੱਕ ਦੋ ਤਿੰਨ ਘੰਟੇ ਦੇ ਵਿੱਚ ਜਿਹੜਾ ਇਹ ਮੇਲਾ ਪੂਰੀ ਤਰ੍ਹਾਂ ਨਾਲ ਉਹ ਭਰ ਜਾਊਗਾ ਤੇ ਇੱਥੇ ਕਹਿ ਲਓ ਵੀ ਜਗ੍ਹਾ ਨਹੀਂ ਲੱਭਣੀ ਕਿ ਅ, ਪੈਰ ਰੱਖਣ ਲਈ ਵੀ।
ਸੋ ਇਧਰਲੇ ਪਾਸੇ ਬੱਚਿਆਂ ਦਾ ਝੂਲਾ ਜੀ, ਬੱਚੇ ਬੜੇ ਮਜ਼ੇ ਦੇ ਨਾਲ ਜਿਹੜੇ ਝੂਟੇ ਲੈ ਰਹੇ ਨੇ ਇੱਥੇ। ਸੋ ਬੱਚਿਆਂ ਨੂੰ ਮੇਲੇ ਦਾ ਤਾਂ ਕੋਈ ਐਡਾ ਨਹੀਂ ਬਹੁਤਾ ਜ਼ਿਆਦਾ ਪਤਾ ਹੁੰਦਾ, ਪਰ ਇੰਨਾ ਜ਼ਰੂਰ ਪਤਾ ਹੁੰਦਾ ਕਿ ਅਸੀਂ ਝੂਟੇ ਲੈਣ ਪਹੁੰਚਣਾ ਤੇ ਸਾਨੂੰ ਬਸ ਜਿਹੜੀ ਆ ਰਾਈਡਾਂ ਇਹ ਮਿਲ ਜਾਣ। ਸੋ ਬੱਚਿਆਂ ਦਾ ਤਾਂ ਇੱਥੋਂ ਤੱਕ ਹੀ ਮਤਲਬ ਹੁੰਦਾ, ਬਾਕੀ ਜਿਹੜੇ ਮੇਲਿਆਂ ਦੇ ਇਤਿਹਾਸ ਹੁੰਦੇ ਨੇ ਉਹ ਤਾਂ ਫਿਰ ਜਿਹੜੇ ਵੱਡੇ ਨੇ ਉਹੀ ਸਮਝ ਸਕਦੇ ਨੇ। ਤੇ ਪਰ ਮੈਂ ਇੱਕ ਚੀਜ਼ ਨੋਟ ਕੀਤੀ ਹੈ ਕਿ ਜਿਹੜੇ ਲੋਕਲ ਬੰਦੇ ਵੀ ਹੁੰਦੇ ਨੇ ਉਹਨਾਂ ਨੂੰ ਬਹੁਤਾ ਜ਼ਿਆਦਾ ਇਤਿਹਾਸ ਬਾਰੇ ਨਹੀਂ ਪਤਾ ਹੁੰਦਾ। ਵੈਸੇ ਵੀ ਅਗਰ ਪੰਜਾਬ ਦੇ ਮੇਲਿਆਂ ਦੀ ਗੱਲ ਕਰੀਏ ਤਾਂ ਇਹ ਇੱਕ ਰੀਤ ਹੁੰਦੀ ਹੈ ਜਿਹੜੀ ਇੱਕ ਵਾਰੀ ਚੱਲ ਪੈਂਦੀ ਹੈ, ਕੋਈ ਬਹੁਤ ਜ਼ਿਆਦਾ ਇਹਦੇ ਪਿੱਛੇ ਜਿਹੜਾ ਉਹ ਬਹੁਤ ਕੋਈ ਇਤਿਹਾਸ ਸਾਨੂੰ ਲੱਭਦਾ ਨਹੀਂ, ਕਿਉਂਕਿ ਬਹੁਤ ਪੁਰਾਣੇ ਮੇਲੇ ਜਿਹੜੇ ਇਹ ਚੱਲਦੇ ਆਉਂਦੇ ਨੇ। ਸੋ ਇਹ ਹੈਗਾ ਜੀ ਮੇਲਾ ਚੱਲ ਰਿਹਾ, Roshni da Mela jagraon ਦੇ ਵਿੱਚ ਲੱਗਦਾ ਜਿਹੜਾ। ਸੋ ਦੋਸਤੋ, ਮੇਰਾ ਅੱਜ ਇਧਰਲੇ ਪਾਸੇ ਲੰਘਦੇ ਲੰਘਦੇ ਕੁਦਰਤੀ ਜਿਹੜਾ ਗੇੜਾ ਸੀਗਾ ਉਹ ਲੱਗ ਗਿਆ, ਚੱਕਰ ਲੱਗ ਗਿਆ, ਤਾਂ ਮੈਨੂੰ ਇੱਕ ਜਿਹੜਾ ਸ਼ੌਂਕ ਹੁੰਦਾ ਕਿ ਆਪਾਂ ਪਤਾ ਕਰੀਏ ਕਿ ਜਿਹੜੀਆਂ ਚੀਜ਼ਾਂ ਅਸੀਂ ਪੜ੍ਹਦੇ ਰਹੇ ਹਾਂ ਉਹ ਐਕਚੁਅਲੀ ਹੈ ਕੀ ਆ। ਸੋ ਛੋਟੇ ਹੁੰਦੇ ਕਿਤਾਬਾਂ ਦੇ ਵਿੱਚ ਜਿਹੜੇ ਮੇਲੇ ਸਾਨੂੰ ਪੜ੍ਹਾਏ ਜਾਂਦੇ ਸੀਗੇ ਕਿ ਪੰਜਾਬ ਦੇ ਜਿਹੜੇ ਮੇਲੇ ਨੇ ਵੱਡੇ ਲੈਵਲ ਦੇ ਜਿਹੜੇ ਭਰਦੇ ਨੇ, ਬਹੁਤ ਵੱਡੇ ਮੇਲੇ ਜਿਹੜੇ ਗਿਣੇ ਜਾਂਦੇ ਨੇ, ਉਹਨਾਂ ਵਿੱਚੋਂ ਇੱਕ ਰੌਸ਼ਨੀ ਦਾ ਮੇਲਾ। ਤੇ ਮੈਂ ਦੇਖਣਾ ਚਾਹੁੰਦਾ ਸੀ ਕਿ ਐਕਚੁਅਲੀ ਹੈ ਕੀ ਆ ਇਹ ਮੇਲਾ ਤੇ ਕਿਵੇਂ ਲੱਗਦਾ ਤੇ ਕਿਵੇਂ ਮਨਾਇਆ ਜਾਂਦਾ। ਸੋ ਇਹ ਅੱਜ ਦੇਖਣ ਦਾ ਮੌਕਾ ਮਿਲਿਆ ਤੇ ਦੇਖੋ ਤੁਸੀਂ ਇੱਥੇ ਚੰਡੋਲ ਚੱਲ ਰਹੇ ਨੇ ਵੱਡੇ ਵੱਡੇ, ਤੇ ਨਾਲ ਦੀ ਨਾਲ ਹੁਣ ਜਿਹੜਾ ਮੇਲਾ ਉਹ ਭਰਨਾ ਸ਼ੁਰੂ ਹੋ ਗਿਆ। ਇੱਧਰਲੇ ਪਾਸੇ ਵਿਸ਼ਾਲ ਸਰਕਸ, ਸੋ ਇਹ ਵੀ ਚੱਲ ਰਹੀ ਆ। ਸੋ ਠੀਕ ਆ ਦੋਸਤੋ, ਇਹ ਸੀ ਜਿਹੜਾ ਮੇਲਾ ਇੱਥੇ ਮੁਹਕਮ ਦੀਨ ਜਿਹੜੇ ਹੋਏ ਨੇ, ਪੀਰ ਹੋਏ ਨੇ, ਉਹਨਾਂ ਦੀ ਯਾਦ ਵਿੱਚ ਮਨਾਇਆ ਜਾਂਦਾ। ਤੇ ਕਿਵੇਂ ਦੀ ਲੱਗੀ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਜਿਹੜੇ ਦੋਸਤ ਹਾਲੇ ਤੱਕ Roshni da Mela ਜਿਨ੍ਹਾਂ ਨੇ ਨਹੀਂ ਵੇਖਿਆ ਉਹ ਇਸ ਮੇਲੇ ਨੂੰ ਜ਼ਰੂਰ ਦੇਖ ਸਕਣ। ਸੋ ਠੀਕ ਆ ਦੋਸਤੋ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ।